ਇੱਕ ਗੱਲ ਤਾਂ ਪੱਕੀ ਆ, ਤੁਸੀਂ ਤਿੰਨੋਂ ਇੱਕ ਪਾਸੇ ਤੇ ਮੈਂ ਇੱਕ ਪਾਸੇ, ਪਰ ਮੈਂ ਵੀ ਨਾ ਕਿਸੇ ਤੋਂ ਘੱਟ ਨਹੀਂ। ਜੇ ਤੁਸੀਂ ਸੋਚਦੇ ਹੋ ਨਾ ਵੀ ਮੰਮੀ ਨੂੰ ਮੇਰੇ ਖਿਲਾਫ ਭੜਕਾ ਕੇ ਤੁਸੀਂ ਆਪਣੇ ਵੱਲ ਦਾ ਕਰ ਲਓਗੀਆਂ, ਇਹ ਨਹੀਂ ਮੈਂ ਹੋਣ ਦਿੰਦੀ।
ਭਾਬੀ, ਗੱਲ ਕੀ ਆ? ਤੁਸੀਂ ਕੀ ਬਣਾਈ ਜਾਂਦੇ ਹੋ? ਐਦਾਂ ਦੀ ਤਾਂ ਅਸੀਂ ਕੋਈ ਗੱਲ ਹੀ ਨਹੀਂ ਕੀਤੀ।
ਹਾਂ ਸ਼ੈਲੀ, ਦੀਦੀ ਸਹੀ ਕਹਿੰਦੇ ਨੇ, ਨਾਲੇ ਮੰਮੀ ਇੰਨੇ ਵੀ ਛੋਟੇ ਨਹੀਂ ਕਿ ਕਿਸੇ ਗੱਲ ਨੂੰ ਸਮਝ ਨਾ ਸਕਣ।
ਪੁੱਤ, ਕਿਉਂ ਤੁਸੀਂ ਗੱਲਾਂ ਨੂੰ ਵਧਾਈ ਜਾਂਦੇ ਹੋ? ਮੇਰੇ ਪਿੱਛੇ ਨਾ ਲੜੋ, ਰਹਿਣ ਦਿਓ।
ਮੰਮੀ ਜੀ, ਫਿਰ ਤੁਸੀਂ ਇੱਥੇ ਕੀ ਕਰਨ ਆਏ ਸੀ?
ਮੈਂ?
ਨਾ ਕੀ ਗੱਲ ਭਾਬੀ, ਮੰਮੀ ਮੀਨੂ ਭਾਬੀ ਕੋਲ ਨਹੀਂ ਆ ਸਕਦੇ? ਨਾਲੇ ਮੰਮੀ ਨਾ ਮੈਨੂੰ ਲੱਭਦੇ ਲੱਭਦੇ ਮੀਨੂ ਭਾਬੀ ਕੋਲ ਆ ਗਏ।
ਆਹ ਦੇਖੋ ਮੰਮੀ ਦੀ ਵਕੀਲ, ਸਵਾਲ ਮੈਂ ਮੰਮੀ ਨੂੰ ਕਰਦੀ ਆ ਤੇ ਜਵਾਬ ਆ ਮੈਡਮ ਜੀ ਦਿੰਦੇ ਨੇ।
ਸ਼ੈਲੀ, ਤੂੰ ਮੇਰੀ ਧੀ ਨੂੰ ਨਾ ਕੁਛ ਕਹਿ।
ਬੱਲੇ, ਤੁਹਾਨੂੰ ਇੰਨਾ ਪਤਾ ਤੁਹਾਡੀ ਧੀ ਪੁਆਰਿਆਂ ਦੀ ਜਾੜਾ, ਇੱਧਰ ਦੀਆਂ ਗੱਲਾਂ ਉੱਧਰ ਤੇ ਉੱਧਰ ਦੀਆਂ ਗੱਲਾਂ ਇੱਧਰ ਇਹੀ ਕਰਦੀ ਆ।
ਆਪਣੀ ਨਾ ਹੱਦ 'ਚ ਰਹਿ ਸ਼ੈਲੀ।
ਮੰਮੀ, ਆ ਗੁੱਸਾ ਨਾ ਕਿਸੇ ਹੋਰ ਨੂੰ ਦਿਖਾਇਓ।
ਭਾਬੀ, ਸੂਟ ਲੈ ਕੇ ਦੇਣ ਦੀ ਮਾਰੀ ਐਡਾ ਕਲੇਸ਼ ਪਾਈ ਬੈਠੀ ਆ, ਉਹ ਵੀ ਬਿਨਾਂ ਮਤਲਬ ਤੋਂ।
ਸ਼ੈਲੀ, ਕਿਉਂ ਹਰ ਵਾਰ ਤੂੰ ਜਦੋਂ ਕਿਤੇ ਜਾਣਾ ਆਉਣਾ ਹੁੰਦਾ ਤੂੰ ਕਲੇਸ਼ ਪਾ ਕੇ ਬਹਿ ਜਾਂਦੀ ਐ?
ਨਹੀਂ, ਤੁਸੀਂ ਤਾਂ ਐਂ ਕਰਦੇ ਹੋ ਜਿਵੇਂ ਮੈਂ ਮੰਮੀ ਦਾ ਖਿਆਲ ਹੀ ਨਹੀਂ ਰੱਖਦੀ ਹੁੰਦੀ। ਰੋਟੀ ਸਬਜ਼ੀ ਮੈਂ ਦਿੰਨੀ ਆ, ਦਵਾਈ ਬੂਟੀ ਦਾ ਖਿਆਲ ਮੈਂ ਰੱਖਦੀ ਆ, ਹੋਰ ਦੱਸੋ ਹੋਰ ਕੀ ਕਰਾਂ? ਨਾਲੇ ਨਵੇਂ ਸੂਟ ਪਾ ਕੇ ਕਿਹੜਾ ਬਾਹਲਾ ਵਧੀਆ ਫੰਕਸ਼ਨ ਦੇਖਿਆ ਜਾਣਾ, ਜਿਹੜਾ ਪੁਰਾਣਾ ਸੂਟ ਪਾ ਕੇ ਨਹੀਂ ਦੇਖਿਆ ਜਾਣਾ। ਜੇ ਫੇਰ ਵੀ ਤੁਹਾਨੂੰ ਦੋਵਾਂ ਨੂੰ ਇਹੀ ਹੈ ਨਾ ਵੀ ਮੰਮੀ ਨੂੰ ਪੁਰਾਣਾ ਸੂਟ ਨਹੀਂ ਪਵਾਉਣਾ, ਐਂ ਕਰੋ ਦੋਵੇਂ ਜਾਣੀਆਂ ਲੈ ਕੇ ਦੇ ਦਿਓ।
ਮੰਮੀ, ਤੁਸੀਂ ਮੇਰੇ ਨਾਲ ਬਾਜ਼ਾਰ ਚੱਲੋ, ਮੈਂ ਲੈ ਕੇ ਦਊਂ ਤੁਹਾਨੂੰ ਨਵਾਂ ਸੂਟ।
ਹਾਂ ਭਾਈ, ਲੈ ਦੋ, ਮੇਰੀ ਕਿਹੜਾ ਇਕੱਲੀ ਦੀ ਮਾਂ, ਤੁਹਾਡੇ ਦੋਵਾਂ ਦੀ ਵੀ ਆ। ਨਾਲੇ ਜੇ ਇੱਕ ਸੂਟ ਲੈ ਵੀ ਦੇਵੋਗੀਆਂ, ਤੁਹਾਡਾ ਕਿਹੜਾ ਕੁਝ ਘਟ ਜਾਣਾ।
ਭਾਬੀ, ਦੇਖਿਆ ਸ਼ੈਲੀ ਭਾਬੀ ਕਿੰਨੀ ਚਲਾਕ ਆ।
ਮੀਨੂ ਪੁੱਤ, ਮੈਨੂੰ ਨਹੀਂ ਕੁਛ ਚਾਹੀਦਾ।
ਹੱਦ ਆ ਮੰਮੀ, ਮੈਂ ਤੁਹਾਡੀ ਕੁਛ ਲੱਗਦੀ ਨਹੀਂ? ਮੈਂ ਵੀ ਤੁਹਾਡੀ ਧੀ ਆ, ਇੱਕ ਸੂਟ ਤਾਂ ਲੈ ਕੇ ਦੇ ਹੀ ਸਕਦੀ ਆ।
ਸ਼ੈਲੀ, ਤੇਰੇ ਦਿਮਾਗ ਦਾ ਵੀ ਜਵਾਬ ਨਹੀਂ, ਕਿਵੇਂ ਉਹਨਾਂ ਨੂੰ ਉਹਨਾਂ ਦੀਆਂ ਹੀ ਗੱਲਾਂ 'ਚ ਫਸਾ ਕੇ ਮੰਮੀ ਦੇ ਸੂਟ ਦਾ ਇੰਤਜ਼ਾਮ ਕਰਤਾ, ਇਹ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਚੱਲਿਆ। ਚੱਲ, ਇਹਨਾਂ ਗੱਲਾਂ ਤੋਂ ਇੱਕ ਚੀਜ਼ ਦਾ ਤਾਂ ਫਾਇਦਾ ਹੋ ਗਿਆ, ਸੂਟ ਦੇ ਪੈਸੇ ਬਚੇ।
ਭਾਬੀ, ਸੂਟ ਤਾਂ ਆਪਾਂ ਨੂੰ ਬਹੁਤ ਸੋਹਣੇ ਮਿਲ ਗਏ।
ਹਾਂ ਦੀਦੀ, ਮੰਮੀ ਵਾਲਾ ਸੂਟ ਤਾਂ ਬਹੁਤ ਸੋਹਣਾ ਸੀ।
ਚੰਗਾ ਭਲਾ ਕਿਹਾ ਸੀ ਵੀ ਮੈਨੂੰ ਇੰਨਾ ਮਹਿੰਗਾ ਸੂਟ ਲੈ ਕੇ ਦੇਣ ਦੀ ਕੋਈ ਲੋੜ ਨਹੀਂ। ਮੈਂ ਨਾਲੇ ਕਿਹਾ ਸੀ ਮੈਂ ਨਹੀਂ ਸੂਟ ਲੈਣਾ।
ਕੋਈ ਨਾ ਦੀਦੀ, ਮੰਮੀ ਨੇ ਤਾਂ ਆਪੇ ਹੀ ਮੰਨ ਜਾਣਾ, ਪਰ ਤੁਹਾਡੀ ਚੋਇਸ ਨਾ ਬਹੁਤ ਵਧੀਆ ਹੈ। ਤੁਸੀਂ ਮੈਨੂੰ ਇੱਕ ਵਾਰੀ 'ਚ ਹੀ ਸੂਟ ਪਸੰਦ ਕਰਾਤਾ।
ਆਈ ਆ ਭਾਬੀ ਫਿਰ। ਮੰਮੀ, ਸੂਟ ਤਾਂ ਤੁਹਾਡਾ ਇੰਨਾ ਸੋਹਣਾ, ਤੁਸੀਂ ਉਹੀ ਮੂੰਹ ਬਣਾਈ ਜਾਂਦੇ ਹੋ।
ਹਾਂ ਹਾਂ, ਸੂਟ ਤਾਂ ਮੈਨੂੰ ਵੀ ਪਸੰਦ ਆ, ਪਰ ਮਹਿੰਗਾ ਪਤਾ ਕਿੰਨਾ?
ਮੰਮੀ, ਜਦੋਂ ਚੀਜ਼ ਪਸੰਦ ਹੋਵੇ ਨਾ, ਫਿਰ ਮਹਿੰਗੀ ਸਸਤੀ ਨਹੀਂ ਦੇਖੀਦੀ।
ਮੰਮੀ, ਭਾਬੀ ਨਾ ਬਿਲਕੁਲ ਸਹੀ ਕਹਿ ਰਹੇ ਨੇ।
ਵਧੀਆ ਤਾਂ ਹੈ, ਪਰ ਨਾ ਮਹਿੰਗਾ ਜ਼ਿਆਦਾ ਵਾ। ਇੰਨੇ 'ਚ ਤਾਂ ਨਾ ਮੈਂ ਚਾਰ ਪੰਜ ਸੂਟ ਲੈ ਆਉਂਦੀ ਆਪਦੇ, ਜਿੰਨੇ 'ਚ ਨਾ ਤੁਸੀਂ ਮੈਨੂੰ ਇੱਕ ਦਵਾਇਆ।
ਮੰਮੀ, ਫੰਕਸ਼ਨ ਕਿਹੜਾ ਰੋਜ਼-ਰੋਜ਼ ਆਉਂਦੇ ਨੇ? ਉੱਥੇ ਤਾਂ ਨਾਲੇ ਲੋਕ ਪਾਇਆ ਲਾਇਆ ਹੀ ਦੇਖਦੇ ਨੇ।
ਮੰਮੀ, ਹੁਣ ਨਾ ਚੁੱਪ ਕਰਕੇ ਤੁਸੀਂ ਸੂਟ ਨਾ ਸਿਉਣਾ ਦੇ ਆਓ, ਮੈਂ ਨਾ ਪਾਣੀ ਪੀ ਕੇ ਆਉਣੀ ਆ।
ਲੈ ਆਈ ਆ ਬਾਜ਼ਾਰ ਚੋਂ ਸੂਟ, ਕਰੇ ਆਈ ਆ ਸ਼ਾਪਿੰਗ। ਦੇਖਾ ਤਾਂ ਸਹੀ ਕੀ ਲੈ ਕੇ ਆਈ ਹੋ।
ਹਾਂ ਹਾਂ ਸ਼ੈਲੀ, ਤੂੰ ਦੇਖ, ਤੇਰੇ ਤਾਂ ਨਾ ਸੂਟ ਦੇਖ ਕੇ ਅੱਖਾਂ ਹੀ ਅੱਡੀਆਂ ਰਹਿ ਜਾਣਗੀਆਂ।
ਅੱਛਾ ਜੀ, ਫੇਰ ਤੂੰ ਥੋੜਾ ਜਿਹਾ ਛੇਤੀ ਦਿਖਾ।
ਆਹ ਦੇਖ, ਇੱਕ ਮੰਮੀ ਦਾ ਤੇ ਇੱਕ ਮੇਰਾ ਸੂਟ ਹੈ।
ਮੀਨੂ, ਤੂੰ ਤਾਂ ਸੱਚ ਹੀ ਕਹਿੰਦੀ ਸੀ, ਇਹਨਾਂ ਨੂੰ ਦੇਖ ਕੇ ਤਾਂ ਮੇਰੇ ਅੱਖਾਂ ਹੀ ਅੱਡੀਆਂ ਰਹਿ ਗਈਆਂ। ਪਰ ਇੱਕ ਗੱਲ ਕਹਾਂ, ਆ ਸੂਟ ਨਾ ਮੈਂ ਦੇਖ ਕੇ ਛੱਡ ਕੇ ਆਈ ਆ, ਇੱਥੋਂ ਹੀ ਤਾਂ ਪਤਾ ਚੱਲਦਾ ਤੁਹਾਡੀ ਤੇ ਮੇਰੀ ਚੁਆਇਸ ਦਾ। ਮੰਮੀ, ਇਹਦੇ ਨਾਲੋਂ ਤਾਂ ਤੁਸੀਂ ਜਿਹੜਾ ਮਾਮਾ ਜੀ ਦੇ ਕੇ ਗਏ ਸੀ ਨਾ ਸੂਟ, ਉਹੀ ਸਮਾ ਲੈਂਦੇ, ਇਹਨਾਂ ਨਾਲੋਂ ਤਾਂ ਸੌ ਦਰਜੇ ਵਧੀਆ ਸੀ ਉਹ।
ਇੰਨੇ ਮਹਿੰਗੇ ਸੂਟ ਵੀ ਨਾ ਇਹਦੇ ਨੱਕ ਥੱਲੇ ਨਹੀਂ ਆਏ।
ਮੀਨੂ, ਆਏ ਨਾ ਦੇਖ, ਮੈਂ ਵੀ ਕੀ ਕਰਾਂ, ਜਿਹੜੀ ਗੱਲ ਸੱਚੀ ਹੁੰਦੀ ਆ ਨਾ, ਮੈਂ ਤਾਂ ਮੂੰਹ ਤੇ ਕਹਿ ਦਿੰਦੀ ਆ, ਚਾਹੇ ਅਗਲੇ ਦੇ ਗਿੱਟੇ ਲੱਗੇ ਚਾਹੇ ਗੋਡੇ।
ਸ਼ੈਲੀ, ਜੇ ਤੈਨੂੰ ਸੂਟ ਪਸੰਦ ਨਹੀਂ ਤਾਂ ਉਹ ਗੱਲ ਵੱਖਰੀ ਆ, ਤੂੰ ਗੱਲਾਂ ਸੁਣਾ ਸੁਣਾ ਕੇ ਬੇਇੱਜ਼ਤੀ ਤਾਂ ਨਾ ਕਰ।
ਹਾਏ, ਮੈਂ ਬੇਇੱਜ਼ਤੀ ਕਰਤੀ ਤੇ ਮੈਨੂੰ ਹੀ ਨਹੀਂ ਪਤਾ ਚੱਲਿਆ। ਚਲੋ ਮੈਂ ਕੀ ਲੈਣਾ, ਮੇਰਾ ਆਪਦਾ ਸਟੈਂਡਰਡ ਆ, ਤੁਹਾਡਾ ਆਪਦਾ। ਪਰ ਇੱਕ ਗੱਲ ਤਾਂ ਪੱਕੀ ਆ, ਇਸ ਵਾਰ ਪਾਰਟੀ ਤੇ ਸਭ ਤੋਂ ਵਧੀਆ ਕੱਪੜੇ ਮੇਰੇ ਹੀ ਹੋਣਗੇ।
ਮੀਨੂ, ਤੂੰ ਨਾ ਇਹਦੀਆਂ ਗੱਲਾਂ 'ਚ ਨਾ ਆਈਂ, ਸੂਟ ਮੈਨੂੰ ਬਹੁਤ ਪਸੰਦ ਆ। ਇਹਨੂੰ ਤਾਂ ਨਾ ਟੋਕਾ ਟਾਕੀ ਕਰਨ ਦੀ ਆਦਤ ਹੀ ਆ।
ਮੰਮੀ, ਅੰਦਰ ਆ ਜਾਓ ਹੁਣ, ਤੁਸੀਂ ਇੱਥੇ ਬੈਠੇ ਕੀ ਕਰੀ ਜਾਂਦੇ ਹੋ?
ਹਾਂ, ਆਉਣੀ ਆ।
ਓਏ, ਕੀ ਹੋ ਗਿਆ? ਤੁਸੀਂ ਦੋਨੇ ਮੂੰਹ ਲਟਕਾਈ ਬੈਠੀ ਹੋ। ਜ਼ਰੂਰ ਸ਼ੈਲੀ ਭਾਬੀ ਨੇ ਕੁਝ ਕਿਹਾ ਹੋਣਾ।
ਦੀਦੀ, ਤੁਹਾਨੂੰ ਪਤਾ ਤਾਂ ਹੈ ਸ਼ੈਲੀ ਦਾ, ਨਾ ਤਾਂ ਉਹ ਟੌਂਚਾ ਮਾਰਨ ਹਟੇ ਤੇ ਨਾ ਹੀ ਟੋਕਾ ਟਾਕੀ ਕਰਨ ਤੋਂ।
ਫੇਰ ਚੜਾਤਾ ਕੋਈ ਚੰਦ? ਇਹਦਾ ਮਤਲਬ ਸੂਟਾਂ ਦੇ ਵਿੱਚ ਕੋਈ ਨਾ ਕੋਈ ਨੁਕਸ ਉਹਨੇ ਕੱਢ ਹੀ ਦਿੱਤਾ।
ਹੋਰ ਕੀ, ਮੰਮੀ ਨੂੰ ਕਹਿੰਦੀ ਮਾਮਾ ਜੀ ਵਾਲਾ ਸੂਟ ਤਾਂ ਇਹਦਾ ਹਜ਼ਾਰ ਦਰਜੇ ਚੰਗਾ ਸੀ, ਉਹੀ ਸਮਾ ਕੇ ਪਾ ਲੈਂਦੇ।
ਨਾ ਤੁਹਾਡੇ ਮੂੰਹ 'ਚ ਜ਼ਬਾਨ ਨਹੀਂ ਸੀ, ਥੋਤੋਂ ਨਹੀਂ ਬੋਲਿਆ ਗਿਆ। ਤੁਸੀਂ ਕਹਿ ਦਿੰਦੀਆਂ, ਜੇ ਤੈਨੂੰ ਮਾਮਾ ਜੀ ਵਾਲਾ ਸੂਟ ਇੰਨਾ ਹੀ ਪਸੰਦ ਆ, ਤੂੰ ਸਵਾ ਕੇ ਪਾ ਲੈ।
ਛੱਡੋ ਪੁੱਤ, ਉਹਨੇ ਨਹੀਂ ਆਪਦੀਆਂ ਹਰਕਤਾਂ ਤੋਂ ਬਾਜ ਆਉਣਾ। ਤੁਸੀਂ ਨਾ ਐਂ ਕਰੋ, ਦੋਵੇਂ ਜਾਣੇ ਬੁਟੀਕ ਤੇ ਜਾ ਕੇ ਨਾ ਸੂਟ ਸਿਉਣਾ ਦੇ ਆਓ।
ਹਾਂਜੀ ਮੰਮੀ।
ਚਲੋ ਦੀਦੀ।
ਭਾਬੀ, ਸ਼ੈਲੀ ਭਾਬੀ ਤਾਂ ਹੈਗੀ ਲਾਲਚਣਾ। ਤੁਸੀਂ ਸ਼ੁਕਰ ਕਰੋ ਵੀ ਸ਼ੈਲੀ ਭਾਬੀ ਨੂੰ ਇਹ ਸੂਟ ਪਸੰਦ ਨਹੀਂ ਆਏ, ਨਹੀਂ ਤਾਂ ਇਹ ਵੀ ਤੁਹਾਡੇ ਹੱਥੋਂ ਜਾਂਦੇ।
ਹਾਂ ਹਾਂ ਦੀਦੀ, ਤੁਸੀਂ ਜਮਾਂ ਹੀ ਸਹੀ ਕਿਹਾ।
ਨਹੀਂ ਹੁਣ ਤੁਸੀਂ ਖੜ ਕੇ ਗੱਲਾਂ ਮਾਰੀ ਜਾਓਗੀਆਂ, ਆ ਚੱਕੋ ਸੂਟ, ਜਾ ਕੇ ਨਾ ਸਿਉਣੇ ਦੇ ਆਓ।
ਹਾਂਜੀ ਮੰਮੀ।
ਨਹੀਂ ਤੁਹਾਨੂੰ ਨਹੀਂ ਪਤਾ ਉਹਦੇ ਲਾਲਚ ਦਾ, ਜੇ ਕਿਸੇ ਚੀਜ਼ ਤੇ ਉਹਦੀ ਨਿਗਾਹ ਪੈ ਗਈ ਨਾ, ਉਹ ਤਾਂ ਆਪਣੇ ਹੱਥੋਂ ਸਮਝੋ ਗਈ।
ਮੇਰੇ ਕੋਲ ਸਾਰਾ ਸਮਾਨ ਹੈਗਾ ਮੇਕਅਪ ਦਾ। ਸੱਚ, ਆਈ ਸ਼ੈਡੋ ਕਿੱਟ ਨਹੀਂ ਹੈਗੀ। ਮੀਨੂ ਦੀ ਲੈ ਲਾਂ? ਨਹੀਂ ਨਹੀਂ, ਉਹਦੀ ਤਾਂ ਦੇਸੀ ਜੀ ਆ। ਸ਼ੁਭਨੀਤ ਦੀਦੀ ਦੀ, ਹਾਂ, ਉਹਨਾਂ ਦੀ ਲੈਣੀ ਆ। ਉਹਨਾਂ ਦੀ ਫਰੈਂਡ ਨੇ ਬਾਹਰੋਂ ਜੋ ਭੇਜੀ ਹੋਈ ਆ, ਬਾਹਲੀ ਸੋਹਣੀ ਆ। ਇਹ ਸਹੀ ਰਹੂ, ਨਾਲੇ ਮੇਰਾ ਤੇ ਦੀਦੀ ਦਾ ਕਿਹੜਾ ਕੁਝ ਵੰਡਿਆ ਹੋਇਆ।
ਦੀਦੀ, ਆਹ ਦੇਖੋ, ਮੈਂ ਨਵਾਂ ਸੈੱਟ ਲੈ ਕੇ ਆਈ ਹਾਂ।
ਬਹੁਤ ਸੋਹਣਾ ਭਾਬੀ। ਭਾਬੀ, ਸੂਟ ਨਾਲ ਮੇਕਅਪ ਦਾ ਸਮਾਨ ਵੀ ਹੈਗਾ?
ਹਾਂ ਦੀਦੀ, ਪਿਆ ਮੇਰੇ ਕੋਲ, ਉਹੀ ਯੂਜ਼ ਕਰ ਲੂੰਗੀ।
ਭਾਬੀ, ਏਦਾਂ ਕਰਿਓ, ਆਈ ਸ਼ੈਡੋ ਕਿੱਟ ਨਾ ਮੇਰੇ ਵਾਲੀ ਯੂਜ਼ ਕਰ ਲਿਓ, ਜਿਹੜੀ ਮੇਰੀ ਫਰੈਂਡ ਨੇ ਮੈਨੂੰ ਬਾਹਰੋਂ ਭੇਜੀ ਸੀ ਨਾ, ਉਹ ਚ ਬਹੁਤ ਸੋਹਣੇ ਸੋਹਣੇ ਕਲਰ ਨੇ।
ਪਰ ਦੀਦੀ, ਉਹ ਤਾਂ ਤੁਹਾਡੀ ਹੈ, ਮੈਂ ਕਿਵੇਂ ਯੂਜ਼ ਕਰ ਸਕਦੀ ਹਾਂ?
ਕੀ ਆ ਭਾਬੀ, ਆਪਣੇ ਚ ਵੀ ਕੁਝ ਵੰਡਿਆ? ਤੁਸੀਂ ਚੁੱਪ ਕਰਕੇ ਯੂਜ਼ ਕਰ ਲਿਓ।
ਠੀਕ ਹੈ ਦੀਦੀ।
ਇਹ ਵੀ ਨਾ ਇੱਕ ਦੂਜੇ ਦੀ ਨਾ ਸਾਹ ਨਹੀਂ ਲੈਂਦੀਆਂ, ਪਰ ਮੇਰੇ ਲਈ ਤਾਂ ਕੋਈ ਮੁਸ਼ਕਲ ਨਹੀਂ। ਕਿਵੇਂ ਇਹਨਾਂ ਨੂੰ ਅੱਡੋ ਅੱਡ ਕਰਨਾ ਇਹ ਤਾਂ ਮੈਨੂੰ ਪਤਾ ਹੀ ਆ। ਚੱਲ ਸ਼ੈਲੀ, ਹੋ ਜਾ ਸ਼ੁਰੂ।
ਭਾਬੀ, ਕੀ ਹੋ ਗਿਆ? ਸਿਰ ਬੰਨੀ ਬੈਠੇ ਹੋ?
ਦੀਦੀ, ਸਿਰ ਨਾ ਦੁਖੀ ਜਾ ਰਿਹਾ, ਜੈ ਵੱਡੇ ਦੀ ਦਵਾਈ ਵੀ ਲਈ ਆ, ਭੋਰਾ ਫਰਕ ਨਹੀਂ ਪਿਆ।
ਕੋਈ ਗੱਲ ਨਹੀਂ ਭਾਬੀ, ਤੁਸੀਂ ਦਵਾਈ ਲਈ ਹੋਈ ਹੈ ਨਾ, ਹੌਲੀ ਹੌਲੀ ਪੈ ਜਾਊਗਾ ਫਰਕ, ਤੁਸੀਂ ਆਰਾਮ ਕਰੋ।
ਆਰਾਮ? ਦੀਦੀ, ਆਰਾਮ ਮੇਰੇ ਕਰਮਾਂ 'ਚ ਕਿੱਥੇ।
ਬਸ ਹੋ ਗਏ ਤੇ ਡਰਾਮੇ ਸ਼ੁਰੂ।
ਤੈਨੂੰ ਪਤਾ ਤਾਂ ਹੈ ਦੀਦੀ, ਮੇਰੀਆਂ ਤਾਂ ਨਾ ਟੈਨਸ਼ਨਾਂ ਹੀ ਨਹੀਂ ਮੁੱਕਦੀਆਂ।
ਭਾਬੀ, ਤੈਨੂੰ ਕਾਹਦੀ ਟੈਨਸ਼ਨ ਆ?
ਮੈਨੂੰ ਮੀਨੂ ਦੀ।
ਮੀਨੂ ਭਾਬੀ? ਉਹਨੇ ਕੀ ਕਹਿਤਾ ਤੁਹਾਨੂੰ?
ਉਹ ਕਹਿੰਦੀ ਥੋੜਾ ਕੁਛ ਆ, ਉਹ ਤਾਂ ਸਿੱਧਾ ਕਰਦੀ ਹੋਈ ਆ। ਮੇਰੀਆਂ ਚੁਗਲੀਆਂ ਤੁਹਾਡੇ ਕੋਲੇ, ਤੁਹਾਡੀਆਂ ਚੁਗਲੀਆਂ ਮੇਰੇ ਕੋਲੇ।
ਭਾਬੀ, ਮੈਂ ਕੁਝ ਸਮਝੀ ਨਹੀਂ।
ਤੁਹਾਨੂੰ ਪਤਾ, ਮੈਨੂੰ ਕਹਿੰਦੀ ਦੀਦੀ ਨੂੰ ਤਾਂ ਕਾਸੇ ਦਾ ਨਹੀਂ ਪਤਾ, ਇੰਨੀ ਬੇਫਜ਼ੂਲ ਖਰਚੀ ਕਰਦੇ ਆ ਨਾ, ਬਸ ਪੁੱਛੋ ਹੀ ਨਾ। ਹੋਰ ਤਾਂ ਹੋਰ ਮੈਨੂੰ ਕਹਿੰਦੀ ਜੇ ਮੈਂ ਦੀਦੀ ਦੀ ਜਗ੍ਹਾ ਤੇ ਹੁੰਦੀ ਨਾ, ਜਿਵੇਂ ਤੁਸੀਂ ਹਰ ਚੀਜ਼ ਹਰ ਇੱਕ ਨਾਲ ਸ਼ੇਅਰ ਕਰਦੇ ਹੋ ਨਾ, ਉਹ ਤਾਂ ਕਦੇ ਨਾ ਕਰਦੀ। ਹਜੇ ਇੱਥੇ ਹੀ ਬਸ ਨਹੀਂ, ਮੈਨੂੰ ਕਹਿੰਦੀ ਦੀਦੀ ਨੂੰ ਤਾਂ ਭੋਰਾ ਅਕਲ ਨਹੀਂ।
ਕਿਉਂ ਭਾਬੀ ਊਟ ਪਟਾਂਗ ਬੋਲੀ ਜਾਂਦੀ ਆ? ਮੈਂ ਮੀਨੂ ਭਾਬੀ ਨੂੰ ਚੰਗੀ ਤਰ੍ਹਾਂ ਜਾਣਦੀ ਆ, ਉਹ ਐਵੇਂ ਦਾ ਕੁਝ ਨਹੀਂ ਕਹਿ ਸਕਦੀ।
ਮੈਨੂੰ ਪਤਾ ਹੀ ਸੀ ਤੁਸੀਂ ਮੇਰੇ ਤੇ ਯਕੀਨ ਨਹੀਂ ਕਰਨਾ, ਪਰ ਕੋਈ ਨਾ, ਟਾਈਮ ਪਏ ਤੇ ਨਾ ਤੁਹਾਨੂੰ ਆਪੇ ਸਮਝ ਲੱਗ ਜਾਣੀ ਆ। ਇਹ ਵੀ ਏਡੀ ਕੱਚੀ ਕੁੜੀ ਨਹੀਂ ਵੀ ਮੇਰੀਆਂ ਗੱਲਾਂ 'ਚ ਆ ਜੇ, ਪਰ ਆਪਦੇ ਵੱਲ ਦਾ ਤਾਂ ਇਹਨੂੰ ਕਰਨਾ ਹੀ ਪੈਣਾ।
ਮੰਮੀ, ਪਾਰਟੀ ਤੇ ਸ਼ਗਨ ਕਿੰਨਾ ਕੁ ਕਰਨਾ?
ਪੁੱਤ, ਸੌ ਦੋ ਸੌ ਦਾ ਦਿੰਦੇ ਆਪਾਂ ਚੰਗੇ ਨਹੀਂ ਲੱਗਦੇ, ਘੱਟੋ ਘੱਟ ਗਿਆਰਾਂ ਸੌ ਦਾ ਕਰਨਾ ਪਊ ਨਾ।
ਠੀਕ ਹੈ ਮੰਮੀ, ਗਿਆਰਾਂ ਸੌ ਕਰ ਦਾਂਗੇ।
ਪੁੱਤ, ਇੱਕ ਵਾਰੀ ਤਾਂ ਸ਼ੈਲੀ ਨੂੰ ਜ਼ਰੂਰ ਪੁੱਛ ਲਈ, ਕਿਤੇ ਦੋਨਾਂ ਦਾ ਅੱਡੋ ਅੱਡੀ ਨਾ ਸ਼ਗਨ ਹੋ ਜਾਵੇ।
ਕੋਈ ਨਹੀਂ ਮੰਮੀ, ਸ਼ੈਲੀ ਨਾਲ ਤਾਂ ਮੈਂ ਆਪੇ ਗੱਲ ਕਰ ਲੂੰ।
ਚੱਲ ਠੀਕ ਆ, ਫਿਰ ਕਰੋ ਤਿਆਰੀ। ਉਹ ਨਾਲੇ ਸੱਚ, ਬੁਟੀਕ ਵਾਲੇ ਕੀ ਕਹਿੰਦੀ?
ਮੰਮੀ, ਉਹ ਕਹਿੰਦੀ ਪਾਰਟੀ ਦੇ ਜਾਣ ਤੋਂ ਪਹਿਲਾਂ ਪਹਿਲਾਂ ਸੂਟ ਤਿਆਰ ਕਰਕੇ ਦੇ ਦੂਗੀ।
ਚੱਲ ਠੀਕ ਆ ਫਿਰ।
ਮੈਂ ਵੀ ਸ਼ੈਲੀ ਨਾਲ ਗੱਲ ਕਰਕੇ ਦੇਖ ਹੀ ਲਵਾਂ ਵੀ ਕੀ ਕਹਿੰਦੀ ਆ ਉਹ।